ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ ਪਹਿਲਾਂ ਤਾਂ RIMT university ਤੋਂ ਬੱਚੇ ਆਏ ਨੇ, ਸਟੂਡੈਂਟ ਆਏ ਨੇ। ਇਹਨਾਂ ਦਾ ਬਹੁਤ ਸ਼ੁਕਰੀਆ ਜਿਹੜਾ ਇੱਥੇ ਆ ਕੇ ਇਹਨਾਂ ਨੇ ਅੱਜ ਟਾਈਮ ਕੱਢਿਆ, ਬੱਚਿਆਂ ਨਾਲ, ਸਾਡੇ ਇੱਥੇ ਪਰਿਵਾਰ ਦੇ ਫੈਮਿਲੀ ਮੈਂਬਰਾਂ ਨਾਲ ਟਾਈਮ ਸਪੈਂਡ ਕੀਤਾ, ਇੱਥੇ ਆ ਕੇ ਸਾਰਾ ਕੁਝ ਸਮਝਿਆ। ਅੱਜ ਸਾਡੀ ਸੁਸਾਇਟੀ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅੱਜ ਦਾ ਸਾਡਾ ਜਿਹੜਾ ਯੂਥ ਆ, ਉਹ ਪੜ੍ਹਾਈ ਦੇ ਵਿੱਚ ਲੱਗਿਆ ਹੋਇਆ, ਸੋਸ਼ਲ ਮੀਡੀਆ ਤੇ, ਉਸ ਦੁਨੀਆ ਦੇ ਵਿੱਚ ਨੇ, ਇੱਕ ਵਰਚੁਅਲ ਦੁਨੀਆ ਦੇ ਵਿੱਚ ਆਪਣਾ ਜੀਵਨ ਜ਼ਿਆਦਾ ਟਾਈਮ ਸਮਾਂ ਸਪੈਂਡ ਕਰ ਰਿਹਾ, ਪਰ ਜਿਹੜੀ ਰਿਐਲਿਟੀ ਆ ਉਹ ਉਸ ਦੁਨੀਆ ਤੋਂ ਬਿਲਕੁਲ ਹੀ ਅਲੱਗ ਆ। ਇੱਥੇ ਆ ਕੇ ਅੱਜ ਇਹਨਾਂ ਬੱਚਿਆਂ ਨੇ ਵੀ ਮਹਿਸੂਸ ਕੀਤਾ ਤੇ ਸਾਡੀ ਰਿਕੁਐਸਟ ਵੀ ਆ ਸਾਡੇ ਯੂਥ ਨੂੰ, ਸਾਡੀ ਨਿਊ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਤੁਸੀਂ ਆਪਣੀ ਸੁਸਾਇਟੀ ਲਈ ਤੁਸੀਂ ਕੀ ਕਰ ਸਕਦੇ ਹੋ, ਕੀ ਸੋਚਦੇ ਹੋ, ਕੀ ਤੁਹਾਡੇ ਮਨ ਦੇ ਵਿੱਚ ਥਾਟ ਨੇ, ਇਹ ਸਾਰੀਆਂ ਚੀਜ਼ਾਂ ਇੱਕ ਅਲੱਗ-ਅਲੱਗ ਨੇ। ਡਿਪੈਂਡ ਕਰਦਾ ਵੀ ਤੁਸੀਂ ਸੁਸਾਇਟੀ ਨੂੰ ਕਿੰਨਾ ਕੁ ਚੰਗੀ ਤਰੀਕੇ ਨਾਲ ਜਾਣਦੇ ਹੋ, ਕਿੰਨਾ ਕੁ ਸੁਸਾਇਟੀ ਨੂੰ ਆਪਣੇ ਵੱਲੋਂ ਤੁਸੀਂ ਐਕਸਪਲੋਰ ਕਰਦੇ ਹੋ, ਉਹਦੇ ਅੰਦਰਲੀਆਂ ਸਮੱਸਿਆਵਾਂ ਨੂੰ ਦੇਖਦੇ ਹੋ, ਉਹਨਾਂ ਨੂੰ ਸਮਝਦੇ ਹੋ, ਫੇਰ ਹੀ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ। ਅੱਜ ਸੁਸਾਇਟੀ ਦੇ ਵਿੱਚ ਬਹੁਤ ਇਸ ਤਰ੍ਹਾਂ ਦੀਆਂ ਜ਼ਰੂਰਤਾਂ ਨੇ ਜਿਹੜਾ ਸਿਰਫ ਤੇ ਸਿਰਫ ਇਹ ਟੀਨੇਜਰ ਆ ਜਿਹੜਾ ਇਹੀ ਕੰਪਲੀਟ ਕਰ ਸਕਦਾ, ਕਿਉਂਕਿ ਜਿਹੜੇ ਲੋਕੀ ਸਾਡੀ ਜਨਰੇਸ਼ਨ ਆ ਜਿਹੜੀ, ਸਾਡੀਆਂ ਗਲਤੀਆਂ ਕਰਕੇ ਅੱਜ ਸੁਸਾਇਟੀ 'ਚ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ। ਬਹੁਤ ਸਾਰੇ ਲੋਕ ਲਵਾਰਸ ਘੁੰਮ ਰਹੇ ਨੇ, ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਪ੍ਰੋਪਰ ਟਰੀਟਮੈਂਟ ਤੋਂ ਬਿਨਾਂ ਤੜਫ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਐਸੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ, ਛੋਟੀਆਂ-ਛੋਟੀਆਂ ਬਿਮਾਰੀਆਂ ਇੰਨੀਆਂ ਵੱਡੀਆਂ ਹੋ ਗਈਆਂ, ਟਰੀਟਮੈਂਟ ਇੰਨੇ ਮਹਿੰਗੇ ਹੋ ਗਏ ਆ, ਆਮ ਬੰਦਾ ਇੱਕ ਦੂਸਰੇ ਦੀ ਸਪੋਰਟ ਕਰਨ ਤੋਂ ਵੀ ਡਰਦਾ। ਇਹ ਸਾਰੀਆਂ ਚੀਜ਼ਾਂ ਨੂੰ ਸਾਡੀ ਆਉਣ ਵਾਲੀ ਜਨਰੇਸ਼ਨ ਆ ਜਿਹੜੀ ਉਹ ਠੀਕ ਕਰ ਸਕਦੀ ਆ। ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ ਸਾਡੀ ਇਹੀ ਬੇਨਤੀ ਆ ਵੀ ਆਪਾਂ ਸੁਸਾਇਟੀ ਦੇ ਅੰਦਰ ਉਹਨਾਂ ਚੀਜ਼ਾਂ ਵੱਲ ਵੀ ਧਿਆਨ ਦਈਏ ਜਿਨ੍ਹਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਕੱਲਾ ਖਾਣਾ ਪੀਣਾ, ਗਾਉਣਾ, ਨੱਚਣਾ, ਹੱਸਣਾ, ਮੂਵੀਆਂ ਦੇਖ ਲਈਆਂ, ਰੀਲਾਂ ਦੇਖ ਲਈਆਂ, ਇਹੀ ਜ਼ਿੰਦਗੀ ਨਹੀਂ, ਜ਼ਿੰਦਗੀ ਇਸ ਤੋਂ ਪਰੇ ਦੀ ਆ। ਫਿਰ ਜਦੋਂ ਤੁਹਾਡੇ ਸਾਹਮਣੇ ਉਸ ਜ਼ਿੰਦਗੀ ਨੇ ਆ ਕੇ ਖੜ੍ਹੇ ਹੋਣਾ, ਫਿਰ ਆਪਾਂ ਕਈ ਵਾਰੀ ਉਸ ਚੀਜ਼ ਨੂੰ ਫੇਸ ਨਹੀਂ ਕਰ ਪਾਉਂਦੇ, ਜਿਹਦਾ ਰਿਜ਼ਲਟ ਆਪਾਂ ਦੇਖਦੇ ਹਾਂ, ਬਹੁਤ ਸਾਰੇ ਬੱਚੇ ਆਪਣੇ ਜ਼ਿੰਦਗੀ ਦੇ ਵਿੱਚ ਲਾਈਨ ਤੋਂ ਉਤਰ ਜਾਂਦੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਨਹੀਂ ਕਰ ਪਾਉਂਦੇ ਜਿਹੜੀਆਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ।
ਤੇ ਇਸ ਕਰਕੇ ਸੁਸਾਇਟੀ ਇਸ ਟਾਈਮ ਤੁਹਾਡੀ ਸਪੋਰਟ ਮੰਗਦੀ ਆ। ਤੁਸੀਂ ਆਪਣਾ ਸਮਾਂ ਉਹਨਾਂ ਚੀਜ਼ਾਂ ਤੇ ਵਿਅਰਥ ਨਾ ਕਰੋ ਜਿਹੜੀਆਂ ਤੁਹਾਡੇ ਲਾਈਫ ਦੇ ਵਿੱਚ ਵੀ ਬੇਮਤਲਬ ਨੇ। ਅਸੀਂ ਇਹ ਨਹੀਂ ਕਹਿੰਦੇ ਸਾਡੇ ਇੱਥੇ ਸੁਸਾਇਟੀ 'ਚ ਆ ਕੇ ਦੇਖੋ, ਇਹੀ ਇਕੱਲਾ ਇੱਕ ਪਲੇਟਫਾਰਮ ਆ। ਬਹੁਤ ਸਾਰੇ ਪਲੇਟਫਾਰਮ ਨੇ, ਬਹੁਤ ਸਾਰੇ ਲੋਕ ਨੇ। ਤੁਸੀਂ ਜਾ ਕੇ ਸਲਮ ਏਰੀਏ 'ਚ ਮਿਲੋ, ਜਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਲੋ ਜਾ ਕੇ, ਤੁਸੀਂ ਜਿਨ੍ਹਾਂ ਦੀ ਧੀਆਂ ਪੁੱਤ ਨਸ਼ੇ ਤੇ ਲੱਗੇ ਆ ਉਹਨਾਂ ਮਾਵਾਂ ਨੂੰ ਮਿਲੋ ਜਾ ਕੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਲੰਬੀ ਬਿਮਾਰੀ ਦੇ ਕਾਰਨ ਲੋਕ ਬੈੱਡ ਤੇ ਪਏ ਨੇ, ਟਰੀਟਮੈਂਟ ਨਹੀਂ ਹੋ ਪਾ ਰਹੇ ਉਹਨਾਂ ਤੋਂ, ਉਹਨਾਂ ਨੂੰ ਜਾ ਕੇ ਮਿਲੋ। ਹਸਪੀਟਲਾਂ ਦੇ ਵਿੱਚ ਸਰਕਾਰੀ ਹਸਪੀਟਲਾਂ ਦੇ ਹਾਲਾਤ ਦੇਖੋ ਜਾ ਕੇ ਕਿੱਦਾਂ ਦੇ ਨੇ। ਇਸ ਤਰ੍ਹਾਂ ਦੀਆਂ ਜਗ੍ਹਾ ਤੇ ਜਾ ਕੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਜਿੱਥੇ ਤੁਹਾਨੂੰ ਰਿਐਲਿਟੀ ਦੇ ਨਾਲ ਫੇਸ ਕਰੋ, ਤੁਸੀਂ ਮਿਲੋ, ਤਾਂ ਹੀ ਤੁਸੀਂ ਅਗਲੀ ਲਾਈਫ ਦੇ ਵਿੱਚ ਜਦੋਂ ਚੰਗੀਆਂ ਜੌਬਾਂ ਤੇ ਜਾਣਾ, ਤੁਸੀਂ ਸੁਸਾਇਟੀ ਨੂੰ ਸਰਵ ਕਰਨਾ, ਤਾਂ ਤੁਹਾਨੂੰ ਪਤਾ ਹੋਊ ਅਸੀਂ ਕਰਨਾ ਕੀ ਆ, ਸਾਡੇ ਲਈ ਕੀ ਮਾਇਨੇ ਰੱਖਦਾ, ਕੀ ਜ਼ਰੂਰੀ ਆ। ਤੇ ਅੱਜ ਇਹਨਾਂ ਬੱਚਿਆਂ ਦਾ ਸ਼ੁਕਰੀਆ ਵੀ ਆ, ਸਾਡੀ ਧੀ ਰਾਣੀ ਦਾ, ਗੁਰ ਦਾ। Thank you, ਬਹੁਤ ਬਹੁਤ ਸ਼ੁਕਰੀਆ ਤੁਸੀਂ ਇੱਥੇ ਆਏ ਹੋ। ਵਾਹਿਗੁਰੂ ਕਿਰਪਾ ਕਰਨ, ਤੁਸੀਂ ਚੰਗੇ ਇਨਸਾਨ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।